ਜਿੱਦਾਂ ਕਿ ਅਸੀਂ ਤੁਹਾਨੂੰ ਆਪਣੀ ਹਰ ਵੀਡੀਓ 'ਚ ਕਹਿੰਦੇ ਕਿ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਸ਼ੇਅਰ ਕਰਨਾ ਕਿਸੇ ਪਰਿਵਾਰ ਦੀ ਮਦਦ ਹੋ ਸਕਦੀ ਹੈ। ਅੱਜ ਇਹ ਦੇਖੋ, ਇਹ ਪਰਿਵਾਰ ਸਾਡੇ ਤੱਕ ਪਹੁੰਚਿਆ ਹੈ। ਇਹ ਮਾਤਾ ਜੀ ਦਾ ਨਾਮ ਰਾਣੀ ਹੈ, ਇਹ ਅੱਸੀ ਸਾਲ ਦੇ ਨੇ, ਬਜ਼ੁਰਗ ਨੇ। ਇਹ ਇਹਨਾਂ ਦੀ ਧੀ ਹੈ ਬਲਜੀਤ। ਇਹ ਇਹਨਾਂ ਨੇ ਸਾਡੀ ਵੀਡੀਓ ਵੇਖੀ ਤੇ ਸਾਡੇ ਨਾਲ ਸੰਪਰਕ ਕੀਤਾ। ਇਹ ਭੈਣ ਨੂੰ ਗੁਰਦੇ 'ਚ ਦੋ ਪੱਥਰੀਆਂ ਨੇ, ਬਹੁਤ ਵੱਡੀਆਂ ਪੱਥਰੀਆਂ ਨੇ, ਇੱਕ ਤੀਹ ਐਮ ਐਮ ਦੀ ਹੈ ਤੇ ਇੱਕ ਤੇਰਾਂ ਐਮ ਐਮ ਦੀ ਹੈ। ਪੈਸਿਆਂ ਵੱਲੋਂ ਇਹਨਾਂ ਦਾ ਇਲਾਜ ਨਾ ਹੋਣ ਕਰਕੇ ਉਹ ਪੱਸ ਤੱਕ ਪੈ ਗਈ ਇਹਨਾਂ ਦੇ ਤੇ ਬਹੁਤ ਜ਼ਿਆਦਾ ਕ੍ਰਿਟੀਕਲ ਇਹਨਾਂ ਦੀ ਕੰਡੀਸ਼ਨ ਹੋ ਗਈ ਹੈ। ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ। ਅੱਜ ਅਸੀਂ ਇਹਨਾਂ ਨੂੰ ਬਟਾਲਾ ਰੋਡ ਸਰੀਨ ਹਸਪੀਟਲ ਲੈ ਕੇ ਆਏ ਹਾਂ। ਡਾਕਟਰ ਸਾਹਿਬ ਬਹੁਤ ਕੋਆਪਰੇਟਿਵ ਸੀਗੇ। ਅੱਜ ਇਹਨਾਂ ਦਾ ਇਲਾਜ ਸ਼ੁਰੂ ਹੋ ਗਿਆ। ਇਹਨਾਂ ਦੇ ਸਾਰੇ ਟੈਸਟ ਆਪਾਂ ਕਰਾ ਦਿੱਤੇ ਨੇ ਤੇ ਆਪ ਜੀ ਅੱਗੇ ਬੇਨਤੀ ਹੈ, ਵੱਧ ਤੋਂ ਵੱਧ ਮਦਦ ਕਰਿਆ ਕਰੋ ਇਹੋ ਜਿਹੇ ਪਰਿਵਾਰਾਂ ਦੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਵੀ ਇਹੋ ਜਿਹੇ ਪਰਿਵਾਰਾਂ ਦੀ ਮਦਦ ਕੀਤੀ ਜਾ ਸਕੇ। ਮਾਤਾ ਜੀ, ਤੁਸੀਂ ਖੁਸ਼ ਹੋ?
ਹਾਂਜੀ ਪੁੱਤ ਜੀ, ਮੈਂ ਤੇ ਇਹੋ ਆਨੀ ਵੀ ਮਹਾਰਾਜ ਮੇਰਾ ਇਹ ਕੁੜੀ ਬੇਟੀ ਬਚ ਜੇ, ਇੱਕ ਇਹਦਾ ਬੇਟਾ ਨਿੱਕਾ ਜਿਹਾ ਤੇ ਇਹਨਾਂ ਦਾ ਨਾ ਇਲਾਜ ਹੋ ਜੇ ਵਿਚਾਰੀ ਦਾ। ਬੜੇ ਗਰੀਬ ਅਸੀਂ ਬਹੁਤ, ਘਰੋਂ ਇਲਾਜ ਤੱਕ ਪੈਸੇ ਤੱਕ ਨਹੀਂ ਹਸਪਤਾਲ ਪਹੁੰਚ ਸਕਦੇ।
ਦੇਖੋ ਜੀ, ਇਹਨਾਂ ਦੇ ਹਾਲਾਤ ਬਹੁਤ ਮਾੜੇ ਨੇ ਕਿ ਇਲਾਜ ਕਰਾਉਣ ਵਾਸਤੇ ਪੈਸੇ ਨਹੀਂ ਸੀਗੇ। ਮਾਤਾ ਜੀ, ਸਾਡੇ ਲਾਇਕ ਹੋਰ ਕੋਈ ਸੇਵਾ, ਆਪਣਾ ਆਸ਼ੀਰਵਾਦ ਦਿਓ, ਠੀਕ ਹੈ ਨਾ?
ਮੈਂ ਹਾਂ ਠੀਕ ਪੁੱਤ, ਮੈਂ ਤੇ ਆਖਦੀ ਪੁੱਤ, ਮੈਂ ਆਨੀ ਵੀ ਮਹਾਰਾਜ ਕਿਤੇ ਚਲੋ ਦੁਨੀਆ ਮੇਰੀ ਹੋਵੇ ਭਲਾ।
ਬਸ ਠੀਕ ਹੈ, ਵਾਹ ਵਾਹ, ਠੀਕ ਮਾਤਾ ਜੀ, ਵਾਹ ਠੀਕ ਹੈ ਭੈਣ ਜੀ, ਤੁਸੀਂ ਆਪਣਾ ਇਲਾਜ ਕਰਾਓ, ਫੇਰ ਵੀ ਕਿਤੇ ਤੁਹਾਨੂੰ ਸਾਡੀ ਲੋੜ ਪੈਂਦੀ ਤੁਹਾਨੂੰ ਜ਼ਰੂਰ ਦੱਸਿਓ।
ਹਾਂ ਮਹਾਰਾਜ।